ਹਾਂਜੀ, ਤੁਹਾਡੇ ਲਈ ਬਹੁਤ ਹੀ ਸੋਹਣੇ ਜਿਹੇ ਗਰਮੀਆਂ ਦੇ ਟੇਸਟ ਅਨੁਸਾਰ ਆਪਾਂ ਸੂਟ ਲੈ ਕੇ ਆਏ ਹਾਂ। ਬਹੁਤ ਸੋਹਣਾ ਮਜੈਂਟਾ ਕਲਰ ਦਾ ਸੂਟ ਹੈਗਾ। ਦੁਪੱਟਾ ਦਿਖਾ ਦਿਓ ਵੀਰੇ ਸਾਰਾ। ਦੇਖੋ ਜੀ, ਬਹੁਤ ਸੋਹਣਾ ਦੁਪੱਟਾ ਹੈਗਾ। ਗਰਮੀ ਵਾਲੇ ਸੂਟ ਨੇਗੇ ਇਹ। ਕਾਫੀ ਤਰ੍ਹਾਂ ਦੇ ਸੂਟ ਨੇ, ਅਲੱਗ-ਅਲੱਗ ਰੇਟ ਨੇ, ਇਸ ਕਰਕੇ ਇਹਨਾਂ ਦੇ ਰੇਟ ਪਾਏ ਨਹੀਂ ਜਾਣੇ। ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਜਿਹੜੇ ਰੇਟ ਨੇ ਉਹ ਪਤਾ ਕਰ ਸਕਦੇ ਹੋ। ਬਹੁਤ ਵਧੀਆ ਬਲੈਕ ਕਲਰ ਦਾ ਸੂਟ ਆ। ਸਿਰ ਤੇ ਖੜਕਾ ਨਾ ਕਰ। ਬਲੈਕ ਕਲਰ ਦਾ ਸੂਟ ਆ, ਦੁਪੱਟਾ ਦਿਖਾਓ ਵੀਰੇ। ਸਾਰੇ ਸੂਟ ਪਲੇਨ ਬਾਟਮ ਦੇ ਨਾਲ ਨੇ ਜੀ। ਤੁਸੀਂ ਦੁਪੱਟਾ ਦੇਖ ਸਕਦੇ ਹੋ, ਬਹੁਤ ਸੋਹਣੇ ਸੋਹਣੇ ਵੱਡੇ ਵੱਡੇ ਦੁਪੱਟੇ ਨੇ ਜੀ, 2.5-2.5 ਮੀਟਰ ਦੇ। ਲਓ ਜੀ, ਅਗਲਾ ਸੂਟ ਦੇਖੋ। ਇਹ ਨੈਕ ਦਾ ਡਿਜ਼ਾਈਨ ਹੈ ਜੀ। ਦੇਖੋ, ਉੱਪਰ ਨੈਕ ਤੇ ਇਹਦਾ ਡਿਜ਼ਾਈਨ ਬਣਿਆ ਹੋਇਆ ਜੀ। ਬਹੁਤ ਸੋਹਣਾ ਮਸਟਰਡ ਜਿਹਾ ਕਲਰ ਹੈ ਜੀ। ਦੁਪੱਟਾ ਵੀ ਬਹੁਤ ਸੋਹਣਾ ਹੈਗਾ। ਅਲੱਗ ਜਿਹੇ ਦਾ ਪੀਸ ਬਣਾਉਣਾ ਜੇ ਕਿਸੇ ਨੇ, ਫਟਾਫਟ ਆਰਡਰ ਕਰ ਦਿਓ। ਜਬਰਾ ਹੱਟ ਖੁੱਡੀ ਕਲਾਂ। ਇੱਕ ਆਪਾਂ ਦੱਸਣਾ ਸੀ, ਆਪਣੇ ਸਿਮ ਦੇ ਵਿੱਚ ਪ੍ਰੋਬਲਮ ਕਰਕੇ ਆਪਣਾ ਜਿਹੜਾ ਨੰਬਰ ਉਹ ਨਹੀਂ ਚੱਲ ਰਿਹਾ। ਤੁਸੀਂ WhatsApp ਤੇ ਸਾਨੂੰ ਕਾਲ ਜਾਂ ਮੈਸੇਜ ਕਰ ਸਕਦੇ ਹੋ। ਲਓ ਜੀ, ਪੈਰਟ ਕਲਰ ਦਾ ਸੂਟ ਆਪਾਂ ਤੁਹਾਨੂੰ ਦਿਖਾਤਾ। ਇੱਕ ਹੋਰ ਆ ਗਿਆ ਜੀ ਪੈਰਟ ਕਲਰ ਦਾ ਸੂਟ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਦੁਪੱਟਾ ਦੇਖ ਸਕਦੇ ਹੋ ਜੀ, ਡਬਲ ਸ਼ੇਡਡ ਬਣਿਆ ਹੋਇਆ, ਡਬਲ ਸ਼ੇਡਡ ਦੁਪੱਟਾ ਜੀ, ਬਹੁਤ ਸੋਹਣਾ। ਇਸ ਤੋਂ ਅੱਗੇ ਸੇਮ ਪੀਸ ਆ ਗਿਆ ਫਰੋਜ਼ੀ ਕਲਰ ਦਾ। ਇਹਦਾ ਦੁਪੱਟਾ ਵੀ ਡਬਲ ਸ਼ੇਡਡ, ਬਹੁਤ ਸੋਹਣਾ ਲਾਈਨਿੰਗ ਦੇ ਵਿੱਚ ਆ ਗਿਆ ਜੀ। ਜਿਸ ਤਰ੍ਹਾਂ ਕਿ ਐਦਾਂ ਲੱਗਦਾ ਹੁੰਦਾ ਜਿਵੇਂ ਪੇਂਟ ਕਰਿਆ ਹੁੰਦਾ। ਬਹੁਤ ਸੋਹਣਾ ਪ੍ਰਿੰਟ ਹੈਗਾ। ਪਲੇਨ ਬਾਟਮ ਰਹਿਣ ਵਾਲੀ ਆ ਤੇ ਪ੍ਰਿੰਟਡ ਪਿਓਰ ਦਾ ਦੁਪੱਟਾ ਹੈਗਾ ਜੀ। ਅਗਲਾ ਸੂਟ ਵੀ ਬਹੁਤ ਸੋਹਣਾ ਗਾ, ਲਾਈਨਿੰਗ ਦੇ ਵਿੱਚ। ਇਹਦੇ ਨਾਲ ਮਸਲੀਨ ਦਾ ਦੁਪੱਟਾ ਗਾ। ਸਾਰਿਆਂ ਦੇ ਨਾਲ ਪਲੇਨ ਬਾਟਮ ਲੱਗੀ ਹੋਈ ਆ। ਅਗਲਾ ਸੂਟ ਪਿਓਰ ਦੇ ਦੁਪੱਟੇ ਨਾਲ ਆ ਗਿਆ ਜੀ। ਬਹੁਤ ਸੋਹਣਾ ਪਿਓਰ ਦੇ ਦੁਪੱਟੇ ਨਾਲ। ਦੁਪੱਟੇ ਦਾ ਪ੍ਰਿੰਟ ਵੀ ਬਹੁਤ ਸੋਹਣਾ ਗਾ। ਲਓ ਜੀ, ਬਲੂ ਕਲਰ ਦਾ ਸੂਟ ਆ ਗਿਆ, ਰਾਇਲ ਬਲੂ, ਸੋਹਣਾ ਜਿਹਾ ਸੂਟ। ਓਕੇ ਆ ਜੀ, ਰਾਇਲ ਬਲੂ ਮਸਲੀਨ ਦੁਪੱਟੇ ਨਾਲ। ਪੀਲਾ ਜਾਂ ਹਰਾ ਕਲਰ ਆ ਗਿਆ ਜੀ, ਇਹਦੇ ਨਾਲ ਪ੍ਰਿੰਟਡ ਦੁਪੱਟਾ।
ਬਹੁਤ ਸੋਹਣਾ ਪ੍ਰਿੰਟਡ ਹਾਫ ਪਿਓਰ ਦੇ ਵਿੱਚ ਜਿਹੜਾ ਦੁਪੱਟਾ ਰਹਿਣ ਵਾਲਾ ਗਾ। ਮਸਟਰਡ ਕਲਰ ਦਾ ਸੂਟ ਆ ਗਿਆ ਜੀ, ਬਹੁਤ ਪਿਆਰਾ, ਬਹੁਤ ਸੋਹਣੇ ਸੋਹਣੇ ਫੁੱਲ ਬਣੇ ਹੋਏ ਨੇ ਜੀ। ਦੇਖੋ, ਨੇੜੇ ਤੋਂ ਦਿਖਾਉਂਦੇ ਹਾਂ ਤੁਹਾਨੂੰ। ਮਸਟਰਡ ਬਾਟਮ ਆ ਜੀ ਪਲੇਨ ਤੇ ਬਹੁਤ ਸੋਹਣਾ ਕਲਰਫੁੱਲ ਦੁਪੱਟਾ ਰਹਿਣ ਵਾਲਾ ਜੀ, ਕਲਰਫੁੱਲ ਦੁਪੱਟਾ। ਇੱਕ ਹੋਰ ਮਸਟਰਡ ਕਲਰ ਦੇ ਵਿੱਚ ਡਿਜ਼ਾਈਨਿੰਗ ਆ ਜੀ, ਬਹੁਤ ਸੋਹਣੀ, ਤੁਸੀਂ ਦੇਖ ਸਕਦੇ ਹੋ। ਤੇ ਇਸ ਦਾ ਦੁਪੱਟਾ ਦਿਖਾਉਂਦੇ ਆ ਤੁਹਾਨੂੰ। ਬਹੁਤ ਸੋਹਣਾ ਦੁਪੱਟਾ ਹੈਗਾ ਜੀ। ਓਕੇ ਜੀ। ਫਰੋਜ਼ੀ ਕਲਰ ਆ ਗਿਆ। ਇਹਦਾ ਦੁਪੱਟਾ ਮਸਲੀਨ ਦਾ ਜੀ। ਤੁਸੀਂ ਕਾਹਲੀ ਤੈਹਾਂ ਹੀ ਲਾ ਦਿਓ ਆ ਕੇ, ਰੈਂਪੀ ਆਪਦੇ ਹਿਸਾਬ ਨਾਲ ਲਾ ਲੂਗੀ ਫਿਰ। ਹਾਂ, ਮਸਲੀਨ ਦਾ ਦੁਪੱਟਾ ਬਹੁਤ ਸੋਹਣਾ। ਸਾਰੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਲਾਈਕ ਕਮੈਂਟ ਵੀ ਜ਼ਰੂਰ ਕਰਿਓ। ਇਹ ਵਾਲਾ ਸੂਟ ਵੀ ਬਹੁਤ ਸੋਹਣਾ ਜੀ, ਪਿੰਕ ਕਲਰ ਦਾ। ਸੂਟ ਨਾ ਚੁੱਕਿਓ, ਦੁਪੱਟਾ ਖੋਲੋ ਪਹਿਲਾਂ। ਦੁਪੱਟਾ ਦਿਖਾਉਣਾ ਜੀ ਖੋਲ ਕੇ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਲਓ ਜੀ, ਅਗਲੇ ਸੂਟ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।